ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਕੋਟ ਸੁਖੀਆ। ਕੋਟ ਸੁਖੀਏ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਦੇ ਕੋਲੇ ਇੱਕ ਪਹਿਲਾ ਸੂਆ ਸੂ ਰਹੀ ਝੋਟੀ ਵਿਕਾਊ ਆ। ਬਹੁਤ ਸੋਹਣੇ ਢਾਂਚੇ ਦੀ ਆ, ਚੰਗੇ ਕੱਦ ਕਾਠ ਦੇ ਵਿੱਚ ਆ, ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਝੋਟੀ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਰੇਟ ਆਪਾਂ ਖਿੱਚ ਕੇ ਬਿਲਕੁਲ ਮਾਰਕੀਟ ਵਾਲਾ ਕਰਵਾਉਣ ਲੱਗੇ ਆ ਬਾਈ ਤੋਂ ਵੀ, ਬਸ ਜਿਹਦੇ ਵਿੱਚੋਂ ਛੋਟ ਛੱਪੇ ਨਾਲ ਤੁਹਾਡਾ ਜਿਹੜਾ ਸੌਦਾ ਤੈਅ ਹੋ ਜਾਊਗਾ ਮਿੱਤਰੋ। ਸੋਹਣੀ ਸੁਨੱਖੀ ਝੋਟੀ ਆ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ?
ਵਧੀਆ, ਕਿਰਪਾ ਮਹਾਰਾਜ ਦੀ।
ਅੱਛਾ, ਆਪਣਾ ਨਾਮ ਦੱਸ ਦਈਏ ਕਿਹੜਾ ਦੀ ਜੀ?
ਨਾਮ ਬਾਈ ਜੀ ਇਕਬਾਲ ਸਿੰਘ ਜੀ।
ਇਕਬਾਲ ਸਿੰਘ। ਲੈ ਬਾਈ, ਇਕਬਾਲ ਸਿੰਘ ਦਾ ਘਰ ਹੈਗਾ ਜਿਹੜਾ ਤੁਹਾਨੂੰ ਮੈਂ ਦੱਸ ਦਵਾਂ, ਜਿਹੜੀ ਕੋਟ ਸੁਖੀਆ ਤੋਂ ਭਲੂਰ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਸਕੂਲ ਕਿਹੜਾ ਆ ਗਿਆ ਇਹ ਜੀ?
ਸੰਤ ਮੋਹਨ ਦਾਸ ਜੀ।
ਸੰਤ ਮੋਹਨਦਾਸ ਸਕੂਲ ਤੋਂ ਬਸ ਪੰਜਾਹ ਕੁ ਮੀਟਰ ਦੀ ਦੂਰੀ ਤੈਅ ਕਰਦੇ ਹੀ ਨਾ ਨਵੀਂ ਬਣੀ ਸੀਮੈਂਟ ਦੀ ਕੋਠੀ ਜਿਹੜੀ ਹੁੰਦੀ ਹੈ ਮਿੱਤਰੋ, ਵੀ ਪਲਸਤਰ ਸੀਮੈਂਟ ਦਾ ਰੰਗ ਨਹੀਂ ਹੋਇਆ ਹੋਇਆ, ਬਸ ਉਹ ਕੋਠੀ ਬਾਈ ਦੀ ਆ, ਉੱਤੇ ਹੀ ਸੜਕ ਦੇ ਜਾਵਾਂ। ਅੱਛਾ ਇਕਬਾਲ ਬਾਈ, ਆਪਾਂ ਵੇਚਣੀ ਝੋਟੀ ਇੱਕ ਹਨਾ ਜੀ?
ਹਾਂਜੀ ਬਾਈ ਜੀ।
ਤੇ ਇਹ ਸੂਆ ਪਹਿਲਾਂ ਹੀ ਆ ਜੀ?
ਪਹਿਲਾਂ ਹੀ ਬਾਈ ਜੀ।
ਠੀਕ ਹੈ, ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਇਹ ਬਾਈ ਜੀ ਤਿੰਨਾਂ ਦੇ ਆਸੇ-ਪਾਸੇ ਆ ਜੀ।
ਵੀ ਮਾੜਾ ਤਿੰਨਾਂ ਤੋਂ ਦੋ ਚਾਰ ਮਹੀਨੇ ਵੱਧ ਵੀ ਹੋ ਸਕਦੀ, ਘੱਟ ਵੀ ਹੋ ਬਸ ਠੀਕ ਹੈ ਜੀ।
ਹਾਂ, ਵੱਧ ਵੀ ਹੋ ਸਕਦੀ, ਦੋ ਮਹੀਨੇ ਤੋਂ ਘੱਟ। ਬਾਈ ਠੀਕ ਜੀ।
ਅੱਛਾ ਇਕਬਾਲ ਬਾਈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਬਾਈ?
ਮਾਂ ਦਾ ਬਾਈ ਜੀ ਇਹਦਾ ਅੱਠ ਕਿਲੋ ਚੋਇਆ ਜੀ ਅਸੀਂ।
ਆਪਾਂ ਅੱਠ ਕਿਲੋ ਦੁੱਧ ਚੋਇਆ ਹੋਇਆ ਇਹਦੀ ਮਾਂ ਦਾ।
ਹਾਂ, ਚਾਰ ਸੌ ਇੱਕ ਚੋਈ ਆ ਆਪਣੇ ਕੋਲੇ ਆਪਾਂ।
ਠੀਕ ਆ ਬਾਈ ਜੀ, ਠੀਕ ਆ। ਅੱਛਾ ਇਕਬਾਲ ਬਾਈ, ਚੋਣ ਚਣ ਚੰਗਾ ਲੱਗਾ ਇਹਨੂੰ?
ਹਾਂ, ਚੋਣ ਵਧੀਆ ਸੀ ਬਾਈ ਜੀ।
ਠੀਕ ਆ ਬਾਈ, ਓਕੇ ਨਿਕਲੂਗੀ ਜਮਾਂ ਹਨਾ?
ਹਾਂ ਜੀ।
ਵੀ ਉਹਦਾ ਥਣ ਥਣ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ।
ਹੁਣ ਇਹਦੀ ਮਾਂ ਦਾ ਲੇਵਾ ਬਾਈ ਜੀ ਪਿੱਛੇ ਨੂੰ ਪੂਰਾ ਸੂਤ ਆਈ ਨਾ, ਜਿਵੇਂ ਐਚ ਐਫ ਗਾਈਆਂ ਦਾ ਹੁੰਦਾ ਐਂ ਰਿਹਾ ਜੀ।
ਹਾਂਜੀ ਹਾਂ, ਉਵੇਂ ਮੰਨ ਲਾ ਵੀ ਆਪਦੀ ਮਾਂ ਦੇ ਲੇਵਲ ਜਾਊਗੀ, ਢਿੱਲਾ ਪਾਣਾ ਚੰਗਾ ਝੋਟੀ ਦੇ ਵਿੱਚ ਹਜੇ।
ਲਿਜਾਊਗੀ ਜੀ ਬਾਈ ਜੀ। ਹਾਂਜੀ।
ਅੱਛਾ, ਇਹ ਦਿਨ ਦੀ ਕਿੰਨੀ ਤਰੀਕ ਨੂੰ ਪੂਰੇ ਦੱਸੇ ਸੀਗੇ?
ਇਹਦੇ ਹਜੇ ਪੰਜ ਦਿਨ ਪਏ ਆ ਬਾਕੀ ਬਾਈ ਜੀ।
ਪੂਰੇ ਹੋਣ ਦੇ ਵਿੱਚ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਹਫਤੇ ਦੀ ਕੱਚੀ ਆਇਆ।
ਹਾਂਜੀ। ਹਾਂਜੀ।
ਵੀ ਗਰਮੀ ਕਾਰਨ ਕਈ ਵਾਰੀ ਆਪਣੇ ਉੱਪਰੇ ਥਾਂ ਤੇ ਜਾ ਕੇ ਪਸ਼ੂ ਬ- ਪਹਿਲਾਂ ਵੀ ਸੂ ਪੈਂਦਾ ਜਾਂ ਦੋ ਚਾਰ ਦਿਨ ਕੱਢ ਵੀ ਸਕਦੀ ਹੈ ਨਾ।
ਹਾਂਜੀ, ਦੋ ਚਾਰ ਪੰਜ ਚਾਰ ਦਿਨ ਉੱਤੇ ਵੀ ਲੈ ਜੂਗਾ ਜੀ।
ਹਾਂ ਹੂੰ, ਬਾਕੀ ਝੋਟੀ ਸੋਹਣੀ ਸੁਨੱਖੀ ਆ ਬਾਈ। ਰੇਟ ਮਹਾਰਾਜ ਜੀ ਕੀ ਕਰਾਂਗੇ ਇਕਬਾਲ ਬਾਈ ਆਪਾਂ?
ਇਹਦਾ ਰੇਟ ਬਾਈ ਜੀ ਇੱਕ ਲੱਖ ਦੋ ਹਜ਼ਾਰ ਰੁਪਈਆ ਜੀ।
ਇੱਕ ਲੱਖ ਦੋ ਹਜ਼ਾਰ ਰੁਪਏ ਲਾ ਉਪਮਾਨ ਤਾਂ ਨਹੀਂ ਹੋਊਗਾ ਹੁਣ ਬੜਾ ਫਰਕ।
ਮਾਣ ਤਾਂ ਨਹੀਂ ਬਾਈ ਜੀ, ਬਸ ਜੀ।
ਹਾਂ, ਹੁਣ ਇਹ ਦਰਸ਼ਕ ਵੀਰੋ ਪਹਿਲਾਂ ਦੱਸ ਦੇਵਾਂ ਤੁਹਾਨੂੰ, ਕਿਉਂਕਿ ਰੇਟ ਉਵੇਂ ਇਹਦਾ ਲੋਕਲ ਜਿਹੜਾ ਬਾਈ ਹੁਣੀ ਇੱਕ ਤੀਹ ਮੰਗਦੇ ਸੀਗੇ, ਆਪਾਂ ਪਹਿਲਾਂ ਹੀ ਵੇਚਣ ਵਾਲਾ ਰੇਟ ਨੇੜੇ ਤੇੜੇ ਕਰਵਾਇਆ ਵਾ। ਹੁਣ ਬਾਹਲੀਆਂ ਗੱਲਾਂ ਨਾ ਕਰਿਆ ਜੇ। ਫਿਰ ਥਣ ਦੀ ਇੱਕ ਵਾਰੀ ਦੀ ਸਾਈਜ਼ ਜ਼ਰੂਰ ਦਿਖਾ ਦੇ ਬਾਈ। ਝੋਟੀ ਸਿੰਗ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਲੇਵੇ ਭਾਂਡੇ ਵੱਲੋਂ ਖਰੀ ਆ ਕਰਮ ਵਾਲੀ। ਆਹ ਵੇਖ ਲਓ ਬਾਈ ਥਣ ਦਾ ਕਰਮ ਵਾਲੀ ਦਾ, ਆਹ ਲੇਵਾ ਭਾਂਡਾ ਆ ਗਿਆ ਇਹਦਾ ਮਿੱਤਰੋ, ਹਜੇ ਢਿੱਲਾ ਪਾਣਾ, ਬਾਕੀ ਚੰਗੀ ਤਿਆਰੀ ਕਰੂਗੀ, ਸੂ ਕੇ ਵਧੀਆ ਸੋਹਣੀ ਨਿਖਰ ਜੂਗੀ, ਮਾਂ ਵਾਂਗੂ ਲੇਵਾ ਬਣਾਊਗੀ ਬਾਈ ਇਹਦਾ। ਰੇਟ ਇੱਕ ਲੱਖ ਬਾਈ ਤੋਰ ਦਿਓ ਉਹਨੂੰ, ਖੋਲ ਦੇ ਮਾੜਾ ਜਿਹਾ, ਤੋਰਾ ਵਿਖਾ ਦਈਏ ਇਹਦਾ ਤੁਹਾਨੂੰ ਮੈਂ।
ਨਹੀਂ ਬਾਈ
ਲੈ ਵੀ ਮਿੱਤਰੋ, ਹੁਣ ਤੋਰ ਤਾਰ ਤੁਸੀਂ ਵੇਖ ਲਓ ਕਰਮਾਂ ਵਾਲੀ ਦੀ, ਸੋਹਣੀ ਸੁਨੱਖੀ ਆ ਜਿੰਨੀ ਹੈਗੀ ਆ ਬਾਈ। ਲੈ ਆਇਓ ਜੀ, ਜਿੰਨੀ ਵੀ ਤਿਆਰੀ ਕਰੂਗੀ ਜਦੋਂ ਸੂਪੀ ਨਾ ਝੋਟੀ, ਸੂਣ ਤੋਂ ਬਾਅਦ ਸੋਹਣਾ ਪਿਛਾ ਨੂੰ ਹਵਾਨਾ, ਚਾਰੇ ਥਣ ਗਿੰਨੇ ਐਨ। ਬਹੁਤ ਸੋਹਣੀ ਝੋਟੀ ਆ ਬਾਈ, ਬਹੁਤ ਸੋਹਣੀ ਝੋਟੀ ਆ। ਜਿਹੜੇ ਭਰਾ ਨੂੰ ਜਚੂਗੀ ਬਾਈਆਂ ਨਾਲ ਤੁਸੀਂ ਰਾਬਤਾ ਕਾਇਮ ਕਰ ਲਿਓ। ਇਕਬਾਲ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾ ਦਿੰਦੇ ਆ। ਬਾਈ ਨੰਬਰ ਦੱਸਿਓ ਇਕਬਾਲ ਬਾਈ।
ਬਾਈ ਜੀ ਆਪਣਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਸਤੱਤਰ ਜ਼ੀਰੋ ਚੌਂਹਠ ਤਿਹੱਤਰ।
ਜੀ ਚੁਰਾਨਵੇਂ ਇੱਕ ਸੌ ਸਤੱਤਰ ਜ਼ੀਰੋ ਚੌਂਹਠ ਤਿਹੱਤਰ, ਚੁਰਾਨਵੇਂ ਇੱਕ ਸੌ ਸਤੱਤਰ ਜ਼ੀਰੋ ਚੌਂਹਠ ਤਿਹੱਤਰ ਬਾਈ ਦਾ ਨੰਬਰ ਆ।
ਸਤੱਤਰ ਜ਼ੀਰੋ ਚੌਂਹਠ ਤਿਹੱਤਰ। ਹਾਂਜੀ।
ਪਿੰਡ ਹੈਗਾ ਉਹ ਜਿਹੜਾ ਕੋਟ ਸੁਖੀਆ, ਜ਼ਿਲ੍ਹਾ ਲੱਗਦਾ ਫਰੀਦਕੋਟ। ਕੋਟ ਸੁਖੀਆ ਤੋਂ ਭਲੂਰ ਵਾਲੀ ਸੜਕ ਦੇ ਉੱਤੇ ਸਕੂਲ ਲੰਘਣ ਤੋਂ ਬਾਅਦ ਬਾਈ ਦਾ ਬਸ ਘਰ ਆ ਮਿੱਤਰੋ। ਤੇ ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।